ਹਾਂਜੀ ਮਹਾਰਾਜ ਜੀ, ਆਪ ਭੰਡਾਰੇ ਬਾਰੇ ਸਾਰੀ ਜਾਣਕਾਰੀ ਦੱਸੋ, ਜਿਸ ਤਰ੍ਹਾਂ ਮਹਾਰਾਜ ਦਾ ਭੰਡਾਰਾ ਚੱਲ।
ਹਰ ਹਰ ਮਹਾਦੇਵ ਬੰਧੂਓ, ਬਾਬਾ ਭਗਵਾਨ ਗਿਰੀ ਆਸ਼ਰਮ ਡੇਹਰੀ ਵਾਲਾ, ਮਹਾਂਪੁਰਸ਼ਾਂ ਦਾ ਤਪਸਥਾਨ ਭਗਵਾਨ ਗਿਰੀ ਮਹਾਰਾਜ ਜੀ ਦਾ ਚਿਰਕਾਲ ਤੋਂ ਆਪ ਸਭ ਚੰਗੀ ਤਰ੍ਹਾਂ ਜਾਣੂ ਹੋ ਕਿ ਆਪ ਵੀ ਮਹਾਂਪੁਰਸ਼ਾਂ ਦੇ ਅਨੰਨ ਸ਼ਰਧਾਲੂ ਹੋ। ਆਪ ਜੀ ਨੂੰ ਪਤਾ ਹੈ ਕਿ ਮਹਾਂਪੁਰਸ਼ਾਂ ਨੇ ਆਪਣੇ ਵਰਸੋਏ ਹੋਏ ਆਪਣੇ ਸੰਨਿਆਸੀ ਸ਼ਿਸ਼ ਗਿਆਨੀ ਗੁਰਮੁਖ ਗਿਰੀ ਮਹਾਰਾਜ ਜੀ ਨੂੰ ਵੀਰਭੱਦਰ ਦੀ ਧਰਤੀ ਤੇ ਬੈਠੇ ਬੈਠੇ ਹੀ ਇਸ ਧਰਤੀ ਦੀ ਧਿਆਨ ਅਵਸਥਾ 'ਚ ਖੋਜ ਕਰਕੇ ਇੱਥੋਂ ਦਾ ਨਕਸ਼ਾ ਬਣਾ ਕੇ ਮਹਾਂਪੁਰਸ਼ਾਂ ਨੂੰ ਇਸ ਜਗ੍ਹਾ ਦੇ ਉੱਤੇ ਆਪਣੇ ਸ਼ਿਸ਼ੇ ਗਿਆਨੀ ਗੁਰਮੁਖ ਗਿਰੀ ਮਹਾਰਾਜ ਜੀ ਨੂੰ ਭੇਜਿਆ। ਔਰ ਜਨਵਰੀ ਦੇ ਵਿੱਚ ਬਾਰਾਂ ਤੇਰਾਂ ਮਾਘੀ ਨੂੰ ਮਹਾਂਪੁਰਸ਼ ਪਹਿਲੀ ਵਾਰੀ ਇਸ ਮੈਰ ਵਿੱਚ ਆਏ ਔਰ ਉਹਨਾਂ ਨੇ ਆ ਕਰਕੇ ਇਸ ਅਸਥਾਨ ਦੇ ਉੱਤੇ ਆਪਣੇ ਧੂਣੇ ਦੀ ਸਥਾਪਨਾ ਕਰੀ, ਪੂਰਵ ਜਨਮ ਦੇ ਧੂਣੇ ਨੂੰ ਉਜਾਗਰ ਕੀਤਾ ਔਰ ਇੱਥੇ ਬੱਚਿਆਂ ਨੂੰ ਬੁਲਾ ਕਰਕੇ, ਸਕੂਲ ਦੇ ਛੋਟੇ ਛੋਟੇ ਬਾਲਕਾਂ ਨੂੰ ਬੁਲਾ ਕਰਕੇ ਕੜ੍ਹੀ ਚੌਲ ਦਾ ਭੰਡਾਰਾ ਕਰਨ ਉਪਰੰਤ ਮਹਾਂਪੁਰਸ਼ ਫੇਰ ਵੀਰਭੱਦਰ ਦੀ ਧਰਤੀ 'ਤੇ ਵਾਪਸ ਲੌਟ ਗਏ। ਪਰ ਇੱਕ ਦਿਨ ਜਦੋਂ ਵੀਰਭੱਦਰ ਦੀ ਧਰਤੀ 'ਤੇ ਬੈਠੇ ਸੀਗੇ, ਧਿਆਨ ਅਵਸਥਾ 'ਚ ਦੇਖਿਆ ਕਿ ਸਾਡੇ ਜਿਹੜੇ ਸ਼ਿਸ਼ ਹਨ ਬਿਰਧ ਹੋ ਗਏ ਗਿਆਨੀ ਗੁਰਮੁਖ ਗਿਰੀ ਜੀ, ਇਸ ਡੇਹਰੀਵਾਲ ਨਗਰ ਦੇ ਵਿੱਚ ਸੇਵਾ ਨਿਭਾ ਰਹੇ ਬੜੀ ਦੇਰ ਤੋਂ। ਅਚਾਨਕ ਉਹਨਾਂ ਨੇ ਵੇਖਿਆ ਕਿ ਇਸ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਗਿਆਨੀ ਜੀ ਨੇ ਸਰੀਰ ਜਿਹੜਾ ਹੈ ਉਹ ਪੰਜ ਭੌਤਿਕ ਤਿਆਗ ਦਿੱਤਾ ਹੈ। ਮਹਾਂਪੁਰਸ਼ ਪ੍ਰਸ਼ਾਦਾ ਛਕਣ ਲੱਗੇ ਸਨ, ਬਿਨਾਂ ਪ੍ਰਸ਼ਾਦਾ ਛਕੇ ਹੀ ਮਹਾਂਪੁਰਸ਼ ਉੱਥੋਂ ਇਸ ਡੇਹਰੀਵਾਲ ਦੀ ਧਰਤੀ ਵੱਲ ਆਏ ਔਰ ਬਟਾਰੀ ਤੋਂ ਉਤਰ ਕੇ ਜਦੋਂ ਪੈਦਲ ਹੀ ਰੋਈਏ ਰੋਈ ਆ ਰਹੇ ਸੀਗੇ ਡੇਹਰੀਵਾਲ ਵੱਲ ਨੂੰ, ਤੇ ਮਹਾਂਪੁਰਸ਼ ਰੁਕੇ ਫਿਰ ਹਰਜਿੰਦਰ ਗਿਰੀ ਮਹਾਰਾਜ ਜੀ ਦੇ ਨਗਰ ਬੇਰੀਆਣੇ ਉਹਨਾਂ ਦੇ ਖੂਹ 'ਤੇ ਜਾ ਕਰਕੇ ਜਲ ਛਕਿਆ, ਲੱਸੀ ਛਕੀ। ਲੱਸੀ ਦਾ ਸ਼ੀਤਲ ਪ੍ਰਸ਼ਾਦ ਜਿਹੜਾ ਉਹ ਹਰਜਿੰਦਰ ਗਿਰੀ ਮਹਾਰਾਜ ਛੇ ਸਾਲ ਦੀ ਅਵਸਥਾ ਦੇ ਸੀਗੇ, ਉਹਨਾਂ ਨੂੰ ਬਖਸ਼ ਦਿੱਤਾ। ਉਦੋਂ ਹੀ ਉਹਨਾਂ ਨੇ ਆਪਣਾ ਆਉਣ ਵਾਲਾ ਜਿਹੜਾ ਵਿਰਾਸਤ ਜਿਹੜੀ ਸੀਗੀ, ਆਪਣਾ ਜੋ ਆਉਣ ਵਾਲੇ ਉਹਨਾਂ ਦੇ ਜਿਹੜੇ ਉਹਨਾਂ ਤੋਂ ਬਾਅਦ ਸੇਵਾ ਕਰਨ ਵਾਲੇ ਮਹਾਂਪੁਰਸ਼ ਸਨ, ਉਸ ਟਾਈਮ 'ਤੇ ਹੀ ਉਹਨਾਂ ਨੇ ਉਹ ਜਾਗ ਲਾਈ, ਉਹਨਾਂ ਨੂੰ ਚੁਣਿਆ ਅਤੇ ਮਹਾਂਪੁਰਸ਼ ਫਿਰ ਇੱਥੇ ਆ ਕਰਕੇ ਗਿਆਨੀ ਜੀ ਦਾ ਸੁੰਦਰ ਉਹਨਾਂ ਨੇ ਆਪਣੇ ਹੱਥ ਦੇ ਨਾਲ ਸਮਾਧੀ ਬਣਾਈ। ਜਦ ਤੱਕ ਬਾਬਾ ਭਗਵਾਨ ਗਿਰੀ ਮਹਾਰਾਜ ਇਸ ਡੇਹਰੀ ਵਾਲੇ ਨਗਰ ਵਿੱਚ ਰਹੇ, ਇਸ ਮੈਰੇ ਵਿੱਚ ਰਹੇ, ਉਦੋਂ ਤੱਕ ਮਹਾਂਪੁਰਸ਼ ਆਪਣੇ ਹੱਥ ਨਾਲ ਆਪਣੇ ਸ਼ਿਸ਼ੇ ਦੀ ਸੇਵਾ ਕਰਦੇ ਰਹੇ। ਗਿਆਨੀ ਗੁਰਮੁਖ ਗਿਰੀ ਮਹਾਰਾਜ ਜੀ ਦੀ ਸਮਾਧੀ ਦਾ ਇਸ਼ਨਾਨ ਕਰਾਉਣਾ, ਉਹਨਾਂ ਨੂੰ ਧੂਫ ਦੀਪ ਕਰਨਾ। ਔਰ ਇਹ ਜੋ ਭੰਡਾਰਾ ਹੁਣ ਅੱਠ ਨੌ ਭਾਦੋਂ ਦਾ ਆ ਰਿਹਾ ਹੈ, ਇਹ ਗਿਆਨੀ ਜੀ ਦੀ ਯਾਦ ਨੂੰ ਸਮਰਪਿਤ ਹੈ। ਮਹਾਂਪੁਰਖ ਆਪਣੇ ਹੱਥੀਂ ਇਹ ਭੰਡਾਰਾ ਸ਼ੁਰੂ ਕਰਕੇ ਗਏ। ਮਹਾਂਪੁਰਖ ਆਪਣੇ ਸਮਸਤ ਸੰਗਤਾਂ ਦੇ ਨਾਲ ਆਪਣੇ ਪਿਆਰੇ ਸ਼ਿਸ਼ੇ ਗਿਆਨੀ ਗੁਰਮੁਖ ਗਿਰੀ ਮਹਾਰਾਜ ਜੀ ਦਾ ਭੰਡਾਰਾ ਜਿਹੜਾ ਉਹ ਅੱਠ ਨੌ ਭਾਦੋਂ ਦਾ ਕਰਦੇ ਆ, ਜੋ ਕਿ ਹੁਣ ਫਿਰ ਭਾਦੋਂ ਦੇ ਮਹੀਨੇ ਦੀ ਸੰਗਰਾਂਦ ਤੋਂ ਬਾਅਦ ਅੱਠਵੇਂ ਨੌਵੇਂ ਦਿਨ ਇਸ ਜਗ੍ਹਾ ਦੇ ਉੱਤੇ ਉਹਨਾਂ ਦਾ ਭੰਡਾਰਾ ਜਿਹੜਾ ਵਾ ਉਹ ਚੱਲੇਗਾ, ਟੁੱਟ ਭੰਡਾਰਾ ਚੱਲੇਗਾ। ਸਮਸਤ ਸੰਗਤਾਂ ਜਿਹੜੀਆਂ ਵਾ ਉਹ ਦੇਸ਼ ਵਿਦੇਸ਼ ਤੋਂ, ਪੂਰੇ ਹਿੰਦੁਸਤਾਨ ਤੋਂ, ਦੂਰ ਦਰੇਡੇ ਤੋਂ ਔਰ ਪੂਰਾ ਇਲਾਕਾ ਡੇਹਰੀ ਵਾਲਾ ਨਗਰ ਜਿਹੜਾ ਉਹ ਇਸ ਸੇਵਾ ਦੇ ਵਿੱਚ ਸ਼ਾਮਲ ਰਹਿੰਦਾ। ਸੋ ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਸਥਾਪਿਤ ਸਥਾਨ 'ਤੇ ਇਸ ਪਵਿੱਤਰ ਧੂਣੇ 'ਤੇ ਬੈਠ ਕੇ ਗਿਆਨੀ ਗੁਰਮੁਖ ਗਿਰੀ ਮਹਾਰਾਜ ਜੀ ਨੂੰ ਸ਼ਰਧਾ ਦੇ ਸੁਮਨ ਅਰਪਿਤ ਕਰਦੇ ਹਾਂ। ਆਪਣੀ ਗੁਰੂ ਪਰੰਪਰਾ ਵਿੱਚ ਹਰਜਿੰਦਰ ਗਿਰੀ ਮਹਾਰਾਜ, ਭਗਵਾਨ ਗਿਰੀ ਮਹਾਰਾਜ, ਗੋਪਾਲ ਗਿਰੀ ਮਹਾਰਾਜ, ਮਨੋਹਰ ਗਿਰੀ ਮਹਾਰਾਜ, ਹਰਜਿੰਦਰ ਗਿਰੀ ਮਹਾਰਾਜ ਦੇ ਗੁਰ ਭਾਈ ਸ਼ੋਰੀ ਭਗਤ ਜੀ, ਸਮਸਤ ਮਹਾਂਪੁਰਖਾਂ ਨੂੰ, ਆਪਣੀ ਗੁਰੂ ਪਰੰਪਰਾ ਨੂੰ ਪ੍ਰਣਾਮ ਕਰਦੇ ਹਾਂ ਔਰ ਸੰਗਤਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਓ, ਸੇਵਾ ਦਾ ਲਾਭ ਉਠਾਓ। ਬਿਨ ਸੇਵਾ ਧ੍ਰਿਗ ਹੱਥ ਪੈਰ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੋ ਇੱਥੇ ਆ ਕੇ ਸੇਵਾ ਨੂੰ ਵੀ ਨਿਭਾਉਣਾ ਹੈ ਸੇਵਾ ਕਰਨ ਵਾਲਿਆਂ ਨੇ, ਦਰਸ਼ਨ ਕਰਨ ਵਾਲਿਆਂ ਨੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਮਹਾਂਪੁਰਸ਼ਾਂ ਦਾ ਅੰਮ੍ਰਿਤ ਪ੍ਰਸ਼ਾਦ ਜਿਹੜਾ ਵਾ ਉਹ ਦੋਵੇਂ ਦਿਨ ਅਟੁੱਟ ਵਰਤੇਗਾ। ਸੋ ਬਾਬਾ ਭਗਵਾਨ ਗਿਰੀ ਆਸ਼ਰਮ ਡੇਹਰੀ ਵਾਲਾ ਸਿੱਧ ਪੀਠ ਤੋਂ ਭਗਵਾਨ ਗਿਰੀ ਮਹਾਰਾਜ ਦੀ ਤਰਫੋਂ ਸਮਸਤ ਸੰਗਤਾਂ ਨੂੰ ਜਿਹੜਾ ਉਹ ਖੁੱਲ੍ਹਾ ਸੱਦਾ ਤੇ ਪ੍ਰੇਮ ਭਰਾ ਆਸ਼ੀਰਵਾਦ ਹੈ। ਹਰ ਹਰ ਮਹਾਦੇਵ, ਜੈ ਗੁਰੂਦੇਵ, ਜੈ ਗੁਰੂਦੇਵ, ਜੈ ਗੁਰੂਦੇਵ।